ਜਲੰਧਰ ਦੇ ਵਿੱਚ ਜੀਐਸਟੀ ਵਿਭਾਗ ਦੇ ਮੋਬਾਈਲ ਵਿੰਗ ਨੇ ਕਰੀਬ ਪੰਜ ਕਿਲੋ ਸੋਨਾ ਜ਼ਬਤ ਕੀਤਾ। ਸੋ ਇਸ ਸੋਨੇ ਦੀ ਬਾਜ਼ਾਰੀ ਕੀਮਤ ਕਰੀਬ ਤਿੰਨ ਕਰੋੜ ਬਿਆਸੀ ਲੱਖ ਰੁਪਏ ਦੀ ਹੈ। ਸੋ ਇਹ ਵਸੂਲੀ ਸ਼ਾਹਕੋਟ ਨੇੜੇ ਜੀਐਸਟੀ ਵਿੰਗ ਦੇ ਵੱਲੋਂ ਕੀਤੀ ਗਈ ਹੈ। ਇਸ ਮਾਮਲੇ ਦੀ ਜਾਣਕਾਰੀ ਭਾਰਤ ਦੇ ਚੋਣ ਕਮਿਸ਼ਨਰ ਨੂੰ ਵੀ ਦਿੱਤੀ ਗਈ ਹੈ। ਸੋ ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਉਕਤ ਸੋਨਾ ਲੁਧਿਆਣਾ ਦੇ ਇੱਕ ਵੱਡੇ ਜੌਹਰੀ ਦੇ ਕੋਲੋਂ ਬਰਾਮਦ ਕੀਤਾ ਗਿਆ। ਸੋ ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਉਕਤ ਸੋਨਾ ਲੁਧਿਆਣਾ ਵਿੱਚ ਜੁਐਲਰਸ ਸ਼ੋਰੂਮ ਚਲਾ ਰਹੇ ਵਿਅਕਤੀ ਦੇ ਕੋਲੋਂ ਬਰਾਮਦ ਕੀਤਾ ਗਿਆ। ਸੋ ਉਹਨਾਂ ਨੇ ਸੋਨਾ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਹੈ ਤੇ ਮਾਮਲੇ ਦੀ ਜਾਣਕਾਰੀ ਚੋਣ ਅਧਿਕਾਰੀਆਂ ਅਤੇ ਆਮਦਨ ਕਰ ਵਿਭਾਗ ਨੂੰ ਵੀ ਦਿੱਤੀ ਗਈ ਹੈ। ਸੋ ਜਲੰਧਰ ਜੀਐਸਟੀ ਵਿਭਾਗ ਦੇ ਮੋਬਾਈਲ ਵਿੰਗ ਨੇ ਪੰਜ ਕਿਲੋ ਸੋਨਾ ਫੜਿਆ। ਸੋ ਲੁਧਿਆਣਾ ਦੇ ਇੱਕ ਵੱਡੇ ਜਵੈਲਰ ਤੋਂ ਜਿਹੜੀ ਰਿਕਵਰੀ ਹੋਈ ਹੈ। ਸੋ ਨਰਿੰਦਰ ਜੀ, ਜਿਹੜੀ ਇਹ ਵੱਡੀ ਰਿਕਵਰੀ ਕੀਤੀ ਗਈ ਹੈ, ਜਲੰਧਰ ਜੀਐਸਟੀ ਵਿਭਾਗ ਦੇ ਵੱਲੋਂ ਪੰਜ ਕਿਲੋ ਸੋਨਾ ਫੜਿਆ ਗਿਆ। ਸੋ ਇਨਕਮ ਟੈਕਸ ਦੇ ਚੋਣ ਅਧਿਕਾਰੀਆਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਸੋ ਹੋਰ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਬਿਲਕੁਲ, ਦੇਖੋ, ਅਗਰ ਪਰਮਜੀਤ ਗੱਲ ਕਰੀਏ ਤੇ ਜਲੰਧਰ ਦੀ ਜੀਐਸਟੀ ਵਿਭਾਗ ਜਿਹੜੀ ਮੋਬਾਈਲ ਵਿੰਗ ਹੈ, ਉਹਨਾਂ ਵੱਲੋਂ ਜਿਹੜਾ ਵਾ ਪੰਜ ਕਿਲੋ ਜਿਹੜਾ ਵਾ ਸੋਨਾ ਜਿਹੜਾ ਫੜਿਆ ਗਿਆ ਵਾ, ਉਹਦੀ ਇਹਦੀ ਜਿਹੜੀ ਸੋਨੇ ਦੀ ਕੀਮਤ, ਬਾਜ਼ਾਰ ਦੀ ਕੀਮਤ ਤਿੰਨ ਕਰੋੜ ਬਿਆਸੀ ਲੱਖ ਰੁਪਏ ਜਿਹੜਾ ਵਾ ਦੱਸੀ ਜਾਂਦੀ ਹੈ।
ਜੀ
ਔਰ ਉਹ ਜਿਹੜਾ ਇਹ ਸਾਰਾ ਜਿਹੜਾ ਕੰਮ ਹੋਇਆ ਤੇ ਜਿਹੜੀ ਬਰਾਮਦ ਹੋਈ ਹੈ, ਸ਼ਾਹਕੋਟ ਦੇ ਦੇ ਕੋਲ ਜਿਹੜੇ ਜੀਐਸਟੀ ਵਿੰਗ ਦੁਆਰਾ ਜਿਹੜੀ ਇਹ ਕਾਰਵਾਈ ਕੀਤੀ ਗਈ ਸੀ। ਤੇ ਦੂਜੇ ਪਾਸੇ ਅਗਰ ਗੱਲ ਕਰੀਏ ਤੇ ਕੋਡ ਆਫ ਕੰਡਕਟ ਲੱਗਾ ਦਾ ਹੈਗਾ, ਉਸ ਨੂੰ ਲੈ ਕੇ ਵੀ ਜਿਹੜਾ ਪੁਲਿਸ ਕਾਫੀ ਜਿਹੜੀ ਆ ਸਖਤੀ ਦੇ ਨਾਲ ਹਰ ਇੱਕ ਚੀਜ਼ ਦੀ ਜਿਹੜੀ ਜਾਂਚ ਕਰ ਰਹੀ ਹੈਗੀ ਆ। ਤੇ ਜਾਂਚ ਦੇ ਵਿੱਚ ਜਿਹੜਾ ਵਾ ਤਿੰਨ ਕਰੋੜ ਬਿਆਸੀ ਜਿਹੜੀ ਕੀਮਤ ਹੈਗੀ ਪੰਜ ਕਿਲੋ ਸੋਨੇ ਦੀ, ਤਿੰਨ ਕਰੋੜ ਬਿਆਸੀ ਲੱਖ ਜਿਹੜਾ ਵਾ ਉਹ ਫੜਿਆ ਗਿਆ ਵਾ। ਤੇ ਉਸ ਨੂੰ ਲੈ ਕੇ ਪੁਲਿਸ ਵੱਲੋਂ ਜਿਹੜੀ ਆ ਹੁਣ ਇਸ ਦੀ ਜਿਹੜੀ ਜਾਣਕਾਰੀ ਜਿਹੜੀ ਹੈ ਇਨਕਮ ਟੈਕਸ ਵਿਭਾਗ ਨੂੰ ਵੀ ਦੇ ਦਿੱਤੀ ਗਈ ਹੈ। ਔਰ ਦੂਜੇ ਪਾਸੇ ਅਗਰ ਗੱਲ ਕਰਦੇ ਹਾਂ ਤੇ ਇਹ ਜਿਹੜਾ ਇੱਕ ਦਿਨ ਸੂਚਨਾ ਜਿਹੜੀ ਪੁਲਿਸ ਨੂੰ ਇੱਕ ਗੁਪਤ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਜਿਹੜੀ ਹੈ ਨਾਕਾਬੰਦੀ ਕਰਕੇ ਦੇਰ ਰਾਤ ਜਿਹੜੀ ਹੈ ਇਸ ਤੇ ਨਾਕਾਬੰਦੀ ਕਰਕੇ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਅਗਰ ਦੂਜੇ ਪਾਸੇ ਗੱਲ ਕਰੀਏ ਤੇ ਇਹ ਜਿਹੜੀ ਇੱਕ ਕਾਰ ਵੈਗਨਰ ਕਾਰ ਦੀ ਜਦੋਂ ਉਹਨਾਂ ਨੇ ਰੋਕਿਆ, ਉੱਥੇ ਚੈਕਿੰਗ ਕੀਤੀ ਗਈ, ਉਸ ਦੇ ਵਿੱਚ ਜਿਹੜੇ ਕਾਰ ਦੇ ਵਿਅਕਤੀ ਬੈਠੇ ਸੀ ਉਹਨਾਂ ਕੋਲੋਂ ਜਿਹੜੀ ਹੈ ਇਹ ਚੀਜ਼ ਬਰਾਮਦ ਹੋਈ ਹੈ।
ਜੀ
ਦੂਜੇ ਪਾਸੇ ਜਿਹੜੀ ਇਹਨਾਂ ਕੋਲ ਪੁੱਛਗਿੱਛ ਕੀਤੀ ਗਈ ਹੈ, ਪੁੱਛਗਿੱਛ ਦੇ ਵਿੱਚ ਜਿਹੜਾ ਵਾ ਲੁਧਿਆਣਾ ਦੇ ਸ਼ੋਰੂਮ ਚਲਾਉਣ ਵਾਲੇ ਇੱਕ ਵਪਾਰੀ, ਜਿਸ ਤੋਂ ਜੋ ਬਲਕਿ ਪੁਲਿਸ ਵਿਭਾਗ ਵੱਲੋਂ ਜਿਹੜਾ ਸਾਨੂੰ ਸੂਤਰਾਂ ਨੇ ਦੱਸਿਆ ਕਿ ਨਿੱਕਾ ਮਲ ਜੁਐਲਰ, ਜਿਹੜੇ ਕਿ ਲੁਧਿਆਣੇ ਦੇ ਨਿੱਕਾ ਮਲ ਜੁਐਲਰ ਹੈ, ਇਹ ਸਾਰਾ ਮਾਲ ਜਿਹੜਾ ਵਾ ਉਹਨਾਂ ਵੱਲੋਂ ਜਿਹੜਾ ਵਾ ਸਪਲਾਈ ਕੀਤਾ ਜਾ ਰਿਹਾ ਸੀ।
ਜੀ
ਜਿਹੜੀ ਜਿਹੜੇ ਪੰਜ ਕਿਲੋ ਸੋਨਾ ਫੜਿਆ ਗਿਆ, ਜਿਸ ਦੀ ਕੀਮਤ ਜਿਹੜੀ ਆ ਲਗਭਗ ਤਿੰਨ ਕਰੋੜ ਬਿਆਸੀ ਲੱਖ ਜਿਹੜੀ ਦੱਸੀ ਜਾ ਰਹੀ ਹੈਗੀ ਆ। ਇਹ ਨਿੱਕਾ ਮਲ ਜੁਐਲਰ ਲੁਧਿਆਣੇ ਦੇ ਨੇ, ਉਹਨਾਂ ਸਾਰਾ ਜਿਹੜਾ ਨੈਟਵਰਕ ਉਹਨਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਸਾਹਮਣੇ ਆ ਰਿਹਾ। ਹੁਣ ਪੁਲਿਸ ਜਿਹੜੀ ਆ ਉਹਨਾਂ ਦੇ ਉੱਤੇ ਵੀ ਜਿਹੜੀ ਸ਼ਿਕੰਜਾ ਕੱਸਣ ਦੀ ਜਿਹੜੀ ਤਿਆਰੀ ਕਰ ਰਹੀ ਹੈ। ਨਿੱਕਾ ਮਲ ਜੁਐਲਰ ਤੋਂ ਵੀ ਸ਼ਿਕੰਜਾ ਕੱਸਣ ਦੀ ਤਿਆਰੀ ਕੀਤੀ ਹੈ, ਜੀਐਸਟੀ ਵਿਭਾਗ ਵੱਲੋਂ ਸ਼ਿਕੰਜਾ ਕੱਸਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਪੰਜ ਕਿਲੋ ਸੋਨਾ ਅਗਰ ਜੇ ਗੱਲ ਕਰੀਏ ਤੇ ਕਿੱਥੋਂ ਆਇਆ, ਇਹ ਵੀ ਇੱਕ ਜਿਹੜਾ ਵਾ ਬੜਾ ਵੱਡਾ ਇੱਕ ਜਿਹੜਾ ਵਾ ਸਵਾਲ ਖੜਾ ਹੁੰਦਾ ਵਾ, ਕਿਉਂਕਿ ਕੋਡ ਆਫ ਕੰਡਕਟ ਲੱਗਾ ਵਾ, ਚੁਣਾਵ ਚੁਣਾਵ ਆਚਾਰ ਸੰਹਿਤਾ ਲੱਗੀ ਦੀ ਹੈਗੀ ਆ, ਉਸ ਦਾ ਵੀ ਉਲੰਘਣ ਹੈਗਾ ਵਾ।
ਜੀ ਜੀ ਬਿਲਕੁਲ
ਕਿਉਂਕਿ ਆਪਾਂ ਗੱਲ ਕਰੀਏ ਦੋ ਲੱਖ ਤੋਂ ਵੱਧ ਅਸੀਂ ਨਕਦੀ ਨਹੀਂ ਲੈ ਕੇ ਜਾ ਸਕਦੇ, ਤੇ ਜਿਸ ਦੇ ਉੱਤੇ ਜਿਹੜਾ ਵਾ ਕਿ ਹੁਣ ਪੁਲਿਸ ਨੇ ਸਖਤੀ ਨਾਲ ਕਾਰਵਾਈ ਕਰਦੇ ਹੋਏ ਇਸ ਨੂੰ ਜ਼ਬਤ ਕਰਕੇ ਜਿਹੜਾ ਵਾ ਜੀਐਸਟੀ ਵਿਭਾਗ ਦੇ ਹਵਾਲੇ ਕਰ ਦਿੱਤਾ ਗਿਆ। ਔਰ ਜੀਐਸਟੀ ਵਿਭਾਗ ਵੱਲੋਂ ਜਿਹੜਾ ਵਾ ਹੁਣ ਲਗਾਤਾਰ ਇਸ ਤੇ ਨਿਗਰਾਨੀ ਰੱਖੀ ਜਾ ਰਹੀ ਹੈ। ਔਰ ਨਿੱਕਾ ਮਲ ਜੁਐਲਰ ਜਿਸ ਦਾ ਕਿ ਨਾਮ ਸਾਹਮਣੇ ਆ ਰਿਹਾ ਵਾ, ਉਸ ਦੇ ਉੱਤੇ ਵੀ ਜਿਹੜਾ ਹੁਣ ਸ਼ਿਕੰਜਾ ਜਿਹੜਾ ਵਾ ਕੱਸਿਆ ਜਾ ਰਿਹਾ ਵਾ।
ਜੀ ਬਿਲਕੁਲ ਜਾਂਚ ਦਾ ਵਿਸ਼ਾ ਹੈ, ਬਿਲਕੁਲ ਜਾਂਚ ਕੀਤੀ ਜਾਵੇਗੀ।
ਜੀ।
ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਨਰਿੰਦਰ ਜੀ, ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ।